ਮੇਰੀ ਪਤਨੀ ਡਾਕਟਰ ਗੁਰਪ੍ਰੀਤ ਕੌਰ ਸੱਤਵੇਂ ਮਹੀਨੇ ਦੀ ਪ੍ਰੈਗਨੈਂਟ ਹੈ, ਪਰ ਤੁਹਾਨੂੰ ਜਾਣ ਕੇ ਖੁਸ਼ੀ ਵੀ ਹੋਊਗੀ, ਹੈਰਾਨੀ ਵੀ ਹੋਊਗੀ ਕਿ ਅਸੀਂ ਅਜੇ ਤੱਕ ਇਹ ਨਹੀਂ ਪਤਾ ਕੀਤਾ ਕਿ ਮੁੰਡਾ ਜਾਂ ਕੁੜੀ ਹੈ, ਔਰ ਕਰਨਾ ਵੀ ਨਹੀਂ, ਕਰਨਾ ਵੀ ਨਹੀਂ। ਬਸ ਜਿਹੜਾ ਆਵੇ ਤੰਦਰੁਸਤ ਆਵੇ, ਬੱਚਾ ਆਵੇ ਤੰਦਰੁਸਤ ਆਵੇ। ਤੰਦਰੁਸਤੀ ਸਭ ਤੋਂ ਵੱਡੀ ਨਿਆਮਤ ਹੈ ਕੁਦਰਤ ਦੀ। ਮੁੰਡਿਆਂ ਕੁੜੀਆਂ ਦੇ ਚੱਕਰਾਂ 'ਚ ਕਿੱਥੇ ਪੈ ਗਏ ਯਾਰ? ਨਾ, ਜੋ ਵੀ ਆਵੇ ਤੰਦਰੁਸਤ ਆਵੇ, ਬਸ ਇਹੀ ਦੁਆ ਕਰਾਂਗੇ। ਤੁਸੀਂ ਵੀ ਇਹੀ ਕਰਿਓ। ਜਿੰਨੇ ਵੀ ਇਸ ਵਕਤ ਬੰਦੇ ਮੈਨੂੰ ਦੁਨੀਆ ਭਰ ਸੁਣ ਰਹੇ ਨੇ, ਇਹ ਨਾ ਚੈੱਕ ਕਰਿਆ ਕਰੋ ਮੁੰਡਾ ਹੈ ਜਾਂ ਕੁੜੀ ਹੈ। ਨਾ, ਕੀ ਪਤਾ ਕੌਣ ਕਿਹੜੇ ਭਾਗ ਲੈ ਕੇ ਜੰਮ ਪਏ, ਕੀ ਕਿਆ ਪਤਾ ਕਿਸ ਭੇਸ ਮੇ ਨਾਰਾਇਣ ਮਿਲ ਜਾਏ। ਕੀ ਪਤਾ ਹੁੰਦਾ ਰੱਬ ਕਿਹੜੇ ਰੰਗਾਂ 'ਚ ਰਾਜੀ ਹੈ। ਸੋ ਇਸ ਕਰਕੇ ਨਾਰੀ ਸ਼ਕਤੀ ਦਾ ਜਿਹੜਾ ਸਾਡਾ ਪੰਜਾਬ ਸਰਕਾਰ ਦਾ ਸੰਕਲਪ ਹੈ, ਉਹ ਬਹੁਤ ਵੱਡੇ ਲੈਵਲ ਤੇ ਚੱਲੂਗਾ। ਬਾਕੀ ਨਹਿਰਾਂ ਦਾ ਪਾਣੀ, ਕੱਸੀਆਂ ਦਾ ਪਾਣੀ, ਵੀਹ ਵੀਹ ਪੱਚੀ ਪੱਚੀ ਸਾਲ ਬਾਅਦ ਮੈਨੂੰ ਰੋਜ਼ ਵੀਡੀਓ ਆ ਜਾਂਦੀਆਂ, ਬਾਈ ਜੀ ਪੱਚੀ ਸਾਲ ਬਾਅਦ ਪਾਣੀ ਦੇਖਿਆ ਐਸ ਕੱਸੀ 'ਚ, ਐਸ ਅੰਡਰਲਾਈਨ ਜਿਹੜੀਆਂ ਪਾਈਪਾਂ ਪਾ ਰਹੇ ਆ ਅੰਡਰਗਰਾਉਂਡ। ਇਹ ਹੋਊਗਾ। ਸਾਡਾ ਸੂਬਾ ਨੰਬਰ ਇੱਕ ਸੀ ਤੇ ਨੰਬਰ ਇੱਕ ਬਣੂਗਾ, ਕਿਉਂਕਿ ਸੱਚੀ ਨੀਅਤ ਨਾਲ ਕੰਮ ਕਰ ਰਹੇ ਹਾਂ, ਇਮਾਨਦਾਰੀ ਨਾਲ ਕੰਮ ਕਰ ਰਹੇ ਹਾਂ। ਆਓ ਜਿਹੜੀ ਮੇਰੀ ਪੀੜ੍ਹੀ ਬੈਠੀ ਹੈ ਨਾ ਮੇਰੇ ਮੂਹਰੇ, ਮੈਨੂੰ ਇਹਨਾਂ ਦੀ ਇਹਨਾਂ ਦੀ ਜ਼ਿਆਦਾ ਫਿਕਰ ਹੈ। ਮੈਨੂੰ ਨੈਕਸਟ ਇਲੈਕਸ਼ਨ ਦੀ ਫਿਕਰ ਨਹੀਂ, ਮੈਨੂੰ ਨੈਕਸਟ ਜਨਰੇਸ਼ਨ ਦੀ ਫਿਕਰ ਹੈ। ਆ ਬੈਠੀ ਹੈ ਮੇਰੇ ਮੂਹਰੇ ਨੈਕਸਟ ਜਨਰੇਸ਼ਨ ਮੇਰੀ। ਇਹਨਾਂ ਨੂੰ ਪੜ੍ਹਾ ਲਈਏ, ਇਹਨਾਂ ਨੂੰ ਯੂਪੀਐਸਸੀ, ਇਹਨਾਂ ਨੂੰ ਹਾਈ ਲੈਵਲ ਦੀ ਪੜ੍ਹਾਈ ਕਰਾ ਲਈਏ, ਇਹ ਜੌਬ ਸੀਕਰਸ ਨਾ ਬਣਨ, ਜੌਬ ਪ੍ਰੋਵਾਈਡਰਸ ਬਣਨ। ਪੰਜਾਬ ਦੇ ਨੌਜਵਾਨ ਮੁੰਡੇ ਕੁੜੀਆਂ, ਮੈਂ ਚਾਹੁੰਦਾ ਸੱਚੇ ਦਿਲੋਂ ਪੰਜਾਬ ਦੇ ਮੁੰਡੇ ਕੁੜੀਆਂ ਨੌਕਰੀਆਂ ਮੰਗਣ ਵਾਲੇ ਨਾ ਬਣਨ, ਨੌਕਰੀਆਂ ਵੰਡਣ ਵਾਲੇ ਬਣਨ, ਵੰਡਣ ਵਾਲੇ। ਖੋਲੋ ਫੈਕਟਰੀਆਂ, ਕਰੋ ਸਟਾਰਟਅਪ, ਕਰੋ ਨਵੇਂ ਨਵੇਂ ਚੀਜ਼, ਸਰਕਾਰ ਤੁਹਾਡੇ ਨਾਲ ਖੜੂਗੀ। ਫਿਰ ਮੇਰਾ ਕੰਮ ਅੱਧਾ ਰਹਿ ਜਾਊਗਾ, ਮੈਂ ਮੇਰਾ ਕੀ ਕੰਮ ਰਹਿ ਜਾਊਗਾ ਫਿਰ? ਜਦੋਂ ਦੁਨੀਆ ਹੀ ਖੁਸ਼ ਹੈ, ਜਦੋਂ ਜਨਤਾ ਹੀ ਖੁਸ਼ ਹੈ, ਫਿਰ ਫਿਰ ਮੁੱਖ ਮੰਤਰੀ ਦਾ ਕੰਮ ਕੀ ਰਹਿ ਗਿਆ ਜਦੋਂ ਜਨਤਾ ਖੁਸ਼ ਹੀ ਹੋ ਗਈ ਸਾਰੀ?
ਮੈਂ ਤਾਂ ਫਿਰ ਵੈਸੇ ਉਹੀ ਗੇੜਾ ਗੂੜਾ ਮਾਰਨ ਆ ਜਾਇਆ ਕਰੂੰ ਤੁਹਾਡੇ ਕੋਲੇ। ਨਹੀਂ ਤਾਂ ਇਹਨਾਂ ਨੇ ਜਾਣ ਬੁੱਝ ਕੇ ਗਰੀਬ ਰੱਖੇ ਹੋਏ ਆ, ਇਹਨਾਂ ਨੇ ਜਾਣ ਬੁੱਝ ਕੇ ਅਨਪੜ੍ਹ ਰੱਖੇ ਹੋਏ ਆ, ਇਹਨਾਂ ਨੇ ਜਾਣ ਬੁੱਝ ਕੇ ਨੌਕਰੀਆਂ ਤੋਂ ਵਾਂਝੇ ਰੱਖੇ ਹੋਏ ਆ, ਤਾਂ ਕਿ ਸਾਡੇ ਘਰਾਂ ਮੂਹਰੇ ਆਉਣ, ਸਾਡੇ ਘਰਾਂ ਮੂਹਰੇ ਆ ਕੇ ਹੱਥ ਬੰਨਣ। ਆ ਹੱਥ ਬੰਨਣ ਵਾਲਾ ਕਲਚਰ ਖਤਮ ਕਰਨਾ ਚਾਹੁੰਦਾ। ਤੁਹਾਡਾ ਪੁੱਤ ਆ, ਤੁਹਾਡਾ ਭਰਾ, ਹੱਥ ਬੰਨਣ ਵਾਲਾ ਕਲਚਰ ਖਤਮ ਕਰਨਾ ਚਾਹੁੰਦਾ। Punjabi ਹੱਥ ਬੰਨ੍ਹਦੇ ਨਹੀਂ, Punjabi ਹੱਥ ਐ ਚੱਕਦੇ ਆ। ਭਗਤ ਸਿੰਘ ਦਾ ਕਦੇ ਵੀ ਬੁੱਤ ਦੇਖੋਗੇ, ਐ ਹੁੰਦਾ ਐ। ਔਰ ਆ ਹਲਵਾਰੇ ਵਾਲਾ ਏਅਰਪੋਰਟ ਚੱਲੂਗਾ, ਨਾਮ ਕੀ ਰੱਖਿਆ? ਕਰਤਾਰ ਸਿੰਘ ਸਰਾਭਾ ਏਅਰਪੋਰਟ ਰੱਖਿਆ ਉਹਦਾ ਨਾਮ। ਮੋਹਾਲੀ ਵਾਲੇ ਏਅਰਪੋਰਟ ਦਾ ਨਾਮ ਕੀ ਰੱਖਿਆ? ਸ਼ਹੀਦ ਭਗਤ ਸਿੰਘ ਇੰਟਰਨੈਸ਼ਨਲ ਏਅਰਪੋਰਟ ਰੱਖਿਆ ਉਹਦਾ ਨਾਮ। ਥਰਮਲ ਪਲਾਂਟ ਖਰੀਦਿਆ ਪੰਜਾਬ ਸਰਕਾਰ ਨੇ ਪ੍ਰਾਈਵੇਟ, ਗੋਇੰਦਵਾਲ ਸਾਹਿਬ ਵਾਲਾ। ਜੀਵੀਕੇ ਕੰਪਨੀ ਹੁੰਦੀ ਸੀ ਇੱਕ, ਉਹਨਾਂ ਤੋਂ ਚੱਲਦਾ ਨਹੀਂ ਸੀ, ਉਹਨਾਂ ਨੂੰ ਕੋਲਾ ਮਹਿੰਗਾ ਪੈਂਦਾ ਸੀ, ਸਾਨੂੰ ਕੋਲਾ ਸਸਤਾ ਪੈਂਦਾ। ਤੇ ਉਹਦਾ ਨਾਮ ਕੀ ਰੱਖਿਆ? ਬਾਬਾ ਅਮਰਦਾਸ ਥਰਮਲ ਪਲਾਂਟ, ਕਿਉਂਕਿ ਗੁਰੂ ਅਮਰਦਾਸ ਜੀ ਤੀਜੀ ਪਾਤਸ਼ਾਹੀ, ਸਾਰੀ ਜ਼ਿੰਦਗੀ ਗੋਇੰਦਵਾਲ ਸਾਹਿਬ ਲੱਗੀ। ਉਹਨਾਂ ਨੇ ਉੱਥੇ ਸਤੀ ਪ੍ਰਥਾ ਖਤਮ ਕੀਤੀ ਸੀ ਤੇ ਲੰਗਰ ਦੀ ਪ੍ਰਥਾ ਸ਼ੁਰੂ ਕੀਤੀ ਸੀ। ਕਿਸੇ ਨੇ ਦੇਖਿਆ ਹੀ ਨਹੀਂ ਪਹਿਲਾਂ। ਅਸੀਂ ਉਹਨਾਂ ਦੇ ਨਾਂ ਤੇ ਥਰਮਲ ਪਲਾਂਟ ਖੋਲ ਰਹੇ ਹਾਂ, ਬਿਜਲੀ ਦਾ ਪਲਾਂਟ ਖੋਲ ਰਹੇ ਹਾਂ। ਲੋਕਾਂ ਦੇ ਘਰਾਂ 'ਚ ਗੁਰੂ ਅਮਰਦਾਸ ਦੀ ਚਾਨਣ ਆਊਗਾ, ਗੁਰੂ ਅਮਰਦਾਸ ਦੀ ਜੋਤੀ ਜਗੂਗੀ। ਸੋ ਅੱਜ ਮੈਂ ਕਿਸੇ ਵਿਰੋਧੀ ਪਾਰਟੀ ਦੇ ਕਿਸੇ ਬੰਦੇ ਬਾਰੇ ਕੁਝ ਨਹੀਂ ਕਹੂੰਗਾ, ਕਿਉਂਕਿ ਉਹ ਤਾਂ ਹੈ ਹੀ ਨਹੀਂ, ਮੈਂ ਕਿਉਂ ਕਹਾਂ ਵੀ? ਜਦੋਂ ਲੋਕ ਕਹਿੰਦੇ, ਲੋਕ ਮੈਨੂੰ ਕਹਿੰਦੇ ਕਹਿੰਦੇ ਬਹੁਤ ਛੱਡਿਆ ਕਰ, ਉਹਦੇ ਬਾਰੇ ਕਿਉਂ ਬੋਲਦਾ ਹੁੰਦਾ ਜਦੋਂ ਹੈ ਹੀ ਨਹੀਂ? ਤਾਂ ਮੈਂ ਤਾਂ ਸਿਰਫ ਤੁਹਾਨੂੰ ਕਹੂੰਗਾ ਹੈਪੀ ਰਿਪਬਲਿਕ ਡੇ। ਔਰ ਇੱਕ ਗੱਲ ਹੋਰ ਕਹੂੰਗਾ कि लोगों को अक्सर कहते सुना है, जिंदा रहे तो फिर मिलेंगे, लेकिन इस दिल ने कहा है मिलते रहे तो जिंदा रहेंगे। ਰਾਮ ਮੰਦਿਰ ਬਣਿਆ ਅਯੋਧਿਆ 'ਚ, ਸਾਰਿਆਂ ਨੂੰ ਜਾਣਾ ਚਾਹੀਦਾ। ਸਾਡੀਆਂ ਦੀਵਾਲੀਆਂ, ਸਾਡੇ ਦੁਸਹਿਰੇ, ਸਾਡੀਆਂ ਲੋਹੜੀਆਂ, ਸਾਡੀਆਂ ਵਿਸਾਖੀਆਂ ਸਾਂਝੀਆਂ ਨੇ। ਰਮਜ਼ਾਨ ਰਮਜ਼ਾਨ ਮੈਂ ਇੱਕ ਕਿਸੇ ਸੀਡੀ ਦੇ ਵਿੱਚ ਗੱਲ ਕਹੀ ਸੀ, ਰਮਜ਼ਾਨ ਨੂੰ ਕਿਹਾ ਜਾਂਦਾ ਹੈ ਕਿ ਮੁਸਲਮਾਨਾਂ ਦਾ ਤਿਉਹਾਰ ਹੈ।
ਰਮਜ਼ਾਨ ਅੰਗਰੇਜ਼ੀ ਚ ਕਿਵੇਂ ਲਿਖਿਆ ਜਾਂਦਾ ਹੈ? R A M Z A N। ਪਹਿਲੇ ਤਿੰਨ ਅੱਖਰ ਕੀ ਨੇ? ਆਰ ਏ ਐਮ, ਰਾਮ। ਯਾਨੀ ਕਿ ਤਿਉਹਾਰ ਮੁਸਲਮਾਨਾਂ ਦਾ, ਪਰ ਰਾਮ ਦਾ ਨਾਮ ਉਹਦੇ ਵਿੱਚ ਹੈ। ਕਹਿੰਦੇ ਜੀ ਦੀਵਾਲੀ ਹਿੰਦੂਆਂ ਦਾ ਤਿਉਹਾਰ ਹੈ। ਦੀਵਾਲੀ ਕਿਵੇਂ ਲਿਖੀ ਜਾਂਦੀ ਹੈ? D I W A L I। ਆਖਰੀ ਤਿੰਨ ਅੱਖਰ ਕੀ ਨੇ? A L I, Ali. Ali ਕੌਣ ਹੈ? ਮੁਸਲਮਾਨਾਂ ਦਾ ਗੁਰੂ ਹੈ। ਉਹ ਸਾਡੇ ਤਾਂ ਤਿਉਹਾਰਾਂ 'ਚ ਇੱਕ ਦੂਜਿਆਂ ਦੇ ਇਸ਼ਟਾਂ ਦੇ ਦੇਵਤਿਆਂ ਦੇ ਨਾਮ ਨੇ, ਸਾਨੂੰ ਕਿਵੇਂ ਵੱਖ ਕਰ ਲੋਗੇ ਕਿ ਆਹ ਤਿਉਹਾਰ ਇਹਦਾ, ਆਹ ਤਿਉਹਾਰ ਇਹਦਾ? ਕਦੇ ਵੀ ਨਹੀਂ ਕਰ ਸਕਦੇ। ਸਾਰੇ ਜਾ ਕੇ ਆਓ। ਤੀਰਥ ਯਾਤਰਾ ਸ਼ੁਰੂ ਕੀਤੀ ਹੋਈ ਹੈ ਪੰਜਾਬ ਸਰਕਾਰ ਨੇ, ਬਜ਼ੁਰਗਾਂ ਨੂੰ ਲੈ ਕੇ ਜਾਓ ਜਿੱਥੇ ਜਾਣਾ ਚਾਹੁੰਦੇ ਆ। ਹਾਂ, ਥੋੜੇ ਜਿਹਾ ਇਹਨਾਂ ਨੇ ਰੇਲਵੇ ਰੂਲਵੇ ਦਾ ਪੰਗਾ ਪਾਤਾ ਸੀ, ਹੁਣ ਮੰਨ ਗਏ। ਜਿੱਥੇ ਜਾਣਾ ਚਾਹੁੰਦੇ ਹੋ ਜਾ ਕੇ ਆਓ। ਜੇ ਨਿੰਮ ਪੂਜ ਕੇ ਕਿਸੇ ਨੂੰ ਜਾਂ ਟਾਹਲੀ ਪੂਜ ਕੇ ਸੰਤੁਸ਼ਟੀ ਮਿਲਦੀ ਹੈ, ਮੈਨੂੰ ਕੋਈ ਹੱਕ ਨਹੀਂ ਕਿ ਮੈਂ ਉਸ ਬੰਦੇ ਨੂੰ ਕਹਾਂ ਕਿ ਤੇਰੇ ਨਿੰਮ ਤੇ ਟਾਹਲੀ ਦੀ ਜਗ੍ਹਾ ਤੇ ਮੇਰੀ ਬੇਰੀ ਜਾਂ ਮੇਰਾ ਸਫੈਦਾ ਜਿਹੜਾ ਉਹ ਜ਼ਿਆਦਾ ਪੂਜਣਯੋਗ ਹੈ। ਮੈਨੂੰ ਕੋਈ ਹੱਕ ਨਹੀਂ। ਜਿੱਥੋਂ ਜਿਹਨੂੰ ਸੰਤੁਸ਼ਟੀ ਮਿਲਦੀ ਹੈ ਮਿਲ ਲਓ। ਧਰਮ ਦੀ, ਅਰਵਿੰਦ ਕੇਜਰੀਵਾਲ ਜੀ ਨੇ ਕਿਹਾ ਹੋਇਆ, ਧਰਮ ਦੀ ਜਾਤੀ ਦੀ ਰਾਜਨੀਤੀ ਨਹੀਂ ਕਰਨੀ, ਰਾਜਨੀਤੀ ਕਰਨੀ ਹੈ ਕੰਮ ਦੀ। ਬਿਜਲੀ ਫ੍ਰੀ ਨੱਬੇ ਪਰਸੈਂਟ ਘਰਾਂ ਨੂੰ, ਥਰਮਲ ਪਲਾਂਟ ਖਰੀਦ ਲਏ, ਨੌਕਰੀਆਂ ਦੇਈ ਜਾਂਦੇ ਆ, ਹਸਪਤਾਲ ਬਣੀ ਜਾਂਦੇ ਆ, ਇੰਡਸਟਰੀ ਆਈ ਜਾਂਦੀ ਹੈ ਔਰ ਕੋਈ ਕਰਪਸ਼ਨ ਨਹੀਂ। ਸਭ ਤੋਂ ਵੱਡੀ ਗੱਲ ਇਹ ਕਿ ਮੇਰੇ ਵੱਲੋਂ ਤੁਹਾਨੂੰ ਇਹ ਯਕੀਨ, ਮੇਰੇ ਤੇ ਯਕੀਨ ਜੋ ਰੱਖਿਆ ਹੋਇਆ ਬਸ ਏਦਾਂ ਹੀ ਕਾਇਮ ਰੱਖਿਓ। ਮੈਂ ਇਕੱਲੇ ਨੂੰ ਸਾਰਿਆਂ ਵਾਲੀ ਕਬੱਡੀ ਪਾ ਰੱਖੀ ਹੈ, ਜੋ ਮਰਜ਼ੀ ਮੇਰੇ ਬਾਰੇ ਬੋਲੀ ਜਾਣ, ਮੈਨੂੰ ਓਨਾ ਚਿਰ ਕੋਈ ਫਿਕਰ ਨਹੀਂ ਜਿੰਨਾ ਚਿਰ ਤੁਸੀਂ ਮੇਰੇ ਨਾਲ ਹੋ। ਸਾਡੇ ਕਰਤਾਰ ਸਰਾਭਿਆਂ, ਸਾਡੇ ਰਾਜਗੁਰੂ ਸੁਖਦੇਵਾਂ, ਸਾਡੇ ਗਦਰੀ ਬਾਬਿਆਂ ਦੀ ਇੱਜ਼ਤ ਨਹੀਂ ਘਟਣੀ। ਪਰ ਜੇ ਅੱਜ ਛੱਬੀ ਜਨਵਰੀ 'ਚ ਆ ਝਾਕੀਆਂ ਪਾ ਲੈਂਦੇ, ਤੁਹਾਡੀ ਛੱਬੀ ਜਨਵਰੀ ਦੀ ਇੱਜ਼ਤ ਵੱਧ ਜਾਣੀ ਸੀ, ਸਾਡੀ ਨਹੀਂ ਘਟਣੀ। ਲਾਲਾ ਲਾਜਪਤ ਰਾਏ, ਮਦਨ ਲਾਲ ਢੀਂਗਰਾ, ਸੁਖਦੇਵ, ਦੀਵਾਨ ਸਿੰਘ ਕਾਲੇ ਪਾਣੀ, ਸਾਰਿਆਂ ਦੀਆਂ ਝਾਕੀਆਂ ਸੀ ਵਿੱਚ ਪਾਈ। ਕੋਈ ਗੱਲ ਨਹੀਂ, ਕਈ ਵਾਰੀ ਹੁੰਦਾ ਪੰਜਾਬ ਨੂੰ ਲੜਨਾ ਪੈਂਦਾ। ਪੰਜਾਬ ਬਹੁਤ ਵਾਰੀ ਡਿੱਗਿਆ, ਪਰ ਪੰਜਾਬ ਬਹੁਤ ਵਾਰੀ ਉੱਠਿਆ ਵੀ ਹੈ।
ਪੂਰੇ ਦੇਸ਼ ਦਾ ਪੇਟ ਭਰਦਾ ਪੰਜਾਬ। ਇੱਕ ਸੌ ਬਿਆਸੀ ਲੱਖ ਮੀਟ੍ਰਿਕ ਟਨ, ਇੱਕ ਸੌ ਬਿਆਸੀ ਲੱਖ ਮੀਟ੍ਰਿਕ ਟਨ ਚੌਲ ਪੈਦਾ ਕਰਕੇ ਦਿੰਨੇ ਹਾਂ ਅਸੀਂ। ਉਸ ਚੱਕਰ 'ਚ ਅਸੀਂ ਆਪਣੀ ਧਰਤੀ ਗਵਾ ਲਈ, ਸਾਡਾ ਪਾਣੀ ਸਾਢੇ ਛੇ ਛੇ ਸੌ ਫੁੱਟ ਤੇ ਚਲਾ ਗਿਆ। ਫੇਰ ਸਾਡੇ ਨਾਲ ਲੜਾਈਆਂ, ਐਮਐਸਪੀ ਨਹੀਂ ਦੇਵਾਂਗੇ, ਆ ਕਰਾਂਗੇ, ਉਹ ਕਰਾਂਗੇ। ਕਿਉਂ ਕਰਦੇ ਹੋ ਯਾਰ ਸਾਡੇ ਨਾਲ ਇਦਾਂ? ਪੰਜ ਸੌ ਬੱਤੀ ਕਿਲੋਮੀਟਰ ਸਾਡਾ ਬਾਰਡਰ ਹੈ ਪਾਕਿਸਤਾਨ ਨਾਲ ਲੱਗਦਾ, ਉਧਰੋਂ ਡਰੋਨ, ਪਿਸਤੌਲ, ਡਰੱਗ, ਪਤਾ ਨਹੀਂ ਕੀ ਕੀ ਆਈ ਜਾਂਦਾ, ਉਧਰ ਵੀ ਸਾਨੂੰ ਧਿਆਨ ਦੇਣਾ ਪੈਂਦਾ। ਸੋ ਇਸ ਕਰਕੇ ਮੈਂ ਕਹਿੰਦਾ ਕਿ ਪੰਜਾਬ ਬਹੁਤ ਵਫਾਦਾਰ ਸਟੇਟ ਹੈ, ਕਿਰਪਾ ਕਰਕੇ ਇਹੋ ਜਿਹੇ ਹਾਲਾਤ ਨਾ ਪੈਦਾ ਕਰੋ ਜਾਂ ਸਾਡੀ ਵਫਾਦਾਰੀ ਤੇ ਸ਼ੱਕ ਨਾ ਕਰੋ। ਇਹੋ ਜਿਹੇ ਹਾਲਾਤ ਨਾ ਪੈਦਾ ਕਰੋ ਕਿ ਸਾਨੂੰ ਆਪਣਾ ਆਪ ਹੀ ਦੇਖਣਾ ਪੈ ਜੇ ਫਿਰ। ਕਿਉਂਕਿ ਮੈਂ ਕੱਲ ਗਿਆ ਖੰਨੇ ਕੋਲੇ ਪਿੰਡ ਆ ਰਾਮਗੜ੍ਹ ਸਰਦਾਰਾ, ਅਗਨੀਵੀਰ ਸ਼ਹੀਦ ਹੋਇਆ। ਮੈਂ ਕਰੋੜ ਰੁਪਏ ਦਾ ਚੈੱਕ ਲੈ ਕੇ ਗਿਆ। ਇਸ ਤੋਂ ਪਹਿਲਾਂ ਵੀ ਇੱਕ ਅਗਨੀਵੀਰ ਸ਼ਹੀਦ ਹੋਇਆ ਅੰਮ੍ਰਿਤਪਾਲ, ਮੌੜ ਮੰਡੀ ਕੋਲੇ। ਜਿਵੇਂ ਹਾਤੇ 'ਚ ਕੱਟੇ ਨੂੰ ਸਿੱਟ ਕੇ ਜਾਂਦੇ ਆ, ਏਦਾਂ ਲਾਸ਼ ਸੁੱਟ ਕੇ ਉਹਦੀ। ਕੋਈ ਸਨਮਾਨ ਨਹੀਂ, ਕੋਈ ਸਲਾਮੀ ਨਹੀਂ, ਕੋਈ ਗਾਰਡ ਆਫ ਆਨਰ ਨਹੀਂ, ਕੋਈ ਸਲੂਟ ਨਹੀਂ। ਕਹਿੰਦੇ ਜੀ ਅਗਨੀਵੀਰ ਹੈ, ਅਸੀਂ ਨਹੀਂ ਦਿੰਦੇ ਹੁੰਦੇ ਇਹਨਾਂ ਨੂੰ ਸਲਾਮੀਆਂ। ਐਡਾ ਦੁੱਖ ਹੋਇਆ, ਐਡਾ ਦੁੱਖ ਹੋਇਆ। ਉਹਦੇ ਪਿਤਾ ਨੂੰ ਮੈਂ ਮਿਲਿਆ, ਉਹ ਕਹਿੰਦਾ ਜੀ ਮੈਨੂੰ ਤਾਂ ਪਤਾ ਹੀ ਨਹੀਂ, ਮੈਂ ਅਨਪੜ੍ਹ ਬੰਦਾ ਜੀ, ਮੈਨੂੰ ਤਾਂ ਪਤਾ ਹੀ ਨਹੀਂ ਅਗਨੀਵੀਰ ਕੀ ਹੁੰਦਾ, ਮੈਂ ਤਾਂ ਆਪਣਾ ਪੁੱਤ ਫੌਜ ਚ ਕਰਾਇਆ ਸੀ, ਫੌਜ ਚ ਭਰਤੀ ਕਰਾਇਆ ਸੀ। ਫਿਰ ਇਤਰਾਜ਼ ਪ੍ਰਗਟ ਕੀਤਾ ਕੇਂਦਰ ਸਰਕਾਰ ਕੋਲੇ, ਪੰਜਾਬ ਦੀ ਵਿਧਾਨ ਸਭਾ 'ਚ ਉਹਨੂੰ ਸ਼ਹੀਦ ਦਾ ਦਰਜਾ ਦਿੱਤਾ, ਇੱਕ ਕਰੋੜ ਰੁਪਈਆ ਮੈਂ ਜਾ ਕੇ ਆਪ ਦੇ ਕੇ ਆਇਆ। ਤਾਂ ਜਿਹੜਾ ਖੰਨੇ ਕੋਲੇ ਰਾਮਗੜ੍ਹ ਸਰਦਾਰਾਂ ਵਾਲਾ ਮੁੰਡਾ ਅਜੇ, ਕੱਲ ਮੈਂ ਜਾ ਕੇ ਆਇਆ ਉਹਨਾਂ ਦੇ ਘਰੇ, ਤਾਂ ਫੌਜ ਨੇ ਗਾਰਡ ਆਫ ਆਨਰ ਦਿੱਤਾ, ਬਣਦੀ ਸਲਾਮੀ ਦਿੱਤੀ। ਫੌਜ ਦਾ ਇਸ ਗੱਲ ਲਈ ਬਹੁਤ ਬਹੁਤ ਧੰਨਵਾਦ। ਇੱਕ ਵਾਰੀ ਤਾੜੀਆਂ ਮਾਰ ਦਿਓ ਇਸ ਗੱਲ, ਬਹੁਤ ਬਹੁਤ ਧੰਨਵਾਦ। ਅਸੀਂ ਕੁਰਬਾਨੀਆਂ ਦੇਣ ਤੋਂ ਪਿੱਛੇ ਨਹੀਂ ਹਟਦੇ, ਪਰ ਕੁਰਬਾਨੀਆਂ ਤੋਂ ਬਾਅਦ ਸਾਡੇ ਸਨਮਾਨ ਤਾਂ ਬਹਾਲ ਰੱਖੋ। ਕੁਰਬਾਨੀਆਂ ਤੋਂ ਬਾਅਦ ਸਾਨੂੰ ਸਲੂਟ ਤਾਂ ਦੇ ਦਿਓ। ਅਸੀਂ ਤਾਂ ਖੜੇ ਹਾਂ, ਅਸੀਂ ਤਾਂ ਗਿਆਰਾਂ ਗਿਆਰਾਂ ਰਾਈਫਲਾਂ ਚੱਲਦੀਆਂ ਨੇ ਹਵਾ 'ਚ, ਗਿਆਰਾਂ ਕਾਰਤੂਸ ਨਹੀਂ ਹੈਗੇ ਤੁਹਾਡੇ ਕੋਲੇ, ਤੇ ਤੁਹਾਡੇ ਕੋਲੇ ਗਿਆਰਾਂ ਸਾਡੇ ਸੰਸਕਾਰ ਵਾਸਤੇ ਹੈ ਨਹੀਂ, ਤੇ ਮੁੰਡੇ ਬੱਤੀ ਬੱਤੀ ਤੇਤੀ ਤੇਤੀ ਕਾਰਤੂਸ ਆਪਦੀ ਹਿੱਕ 'ਚ ਖਾ ਕੇ ਸ਼ਹੀਦ ਹੋਏ ਨੇ, ਤੇਤੀ ਹਿੱਕ 'ਚ ਪਏ ਨੇ, ਤੁਸੀਂ ਗਿਆਰਾਂ ਦੇ ਨਹੀਂ ਸਕਦੇ। ਕਿ ਕਿਹੜੀ ਕਿਹੜੀ ਗੱਲ ਕਰਦੇ ਹੋ ਯਾਰ ਤੁਸੀਂ? ਹੱਦ ਹੈ।
ਆਪਾਂ ਪੰਜਾਬ ਦੀ ਇੱਜ਼ਤ, ਪੰਜਾਬ ਦੀ ਅਣਖ ਕਦੇ ਢਿੱਲੀ ਨਹੀਂ ਪੈਣ ਦੇਣੀ। ਆਪਣੇ ਵੱਲੋਂ ਤਾਂ ਦਰਿਆ ਵੱਡੇ ਕਰ ਜਾਂਦਾ ਹੈ, ਪਰ ਵਿੱਚ ਸਮੁੰਦਰ ਜਾ ਕੇ ਉਹ ਮਰ ਜਾਂਦਾ ਹੈ। ਗਰਦਨ ਸਿੱਧੀ ਰੱਖਣ ਦਾ ਮੁੱਲ ਤਾਰ ਰਹੇ ਹਾਂ ਜਨਾਬ, ਬੇਸ਼ਰਮਾਂ ਦਾ ਤਾਂ ਨੀਵੀਂ ਪਾ ਕੇ ਵੀ ਸਰ ਜਾਂਦਾ ਹੈ। ਅਸੀਂ ਨੀਵੀਂ ਨਹੀਂ ਪਾਉਣੀ, ਅਸੀਂ ਪੰਜਾਬ ਦਾ ਸਿਰ ਉੱਚਾ ਰੱਖਣਾ। ਹੁਣ ਮੈਂ ਗੱਲਾਂ ਕਹਾਂ ਵੀ ਪੰਜਾਬ ਸਰਕਾਰ ਨੇ ਕੀ ਕੀ ਕਰਤਾ, ਮੈਨੂੰ ਲੱਗਦਾ ਹੁਣ ਤਾਂ ਮੈਨੂੰ ਦੱਸਣ ਦੀ ਲੋੜ ਹੀ ਨਹੀਂ, ਸਾਨੂੰ ਪਤਾ ਹੀ। ਮੁਹੱਲਾ ਕਲੀਨਿਕ ਖੁੱਲ ਗਏ, ਸਤਾਨਵੇਂ ਲੱਖ ਬੰਦੇ ਮੁਹੱਲਾ ਕਲੀਨਿਕਾਂ ਚੋਂ ਦਵਾਈਆਂ ਲੈ ਕੇ ਠੀਕ ਹੋ ਕੇ ਵਾਪਸ ਘਰੇ ਜਾ ਚੁੱਕੇ। ਸਤਾਨਵੇਂ ਲੱਖ ਅੱਜ ਦੀ ਤਰੀਕ ਚ, ਟਿਲ ਡੇਟ। ਸਕੂਲ ਬਣਾ ਰਹੇ ਹਾਂ, ਸਕੂਲ ਆਫ ਐਮੀਨੈਂਸ ਖੁੱਲ ਰਹੇ ਨੇ। ਅਰਵਿੰਦ ਕੇਜਰੀਵਾਲ ਜੀ ਨੇ ਬੜਾ ਵਧੀਆ ਤਜਰਬਾ ਕੀਤਾ ਦਿੱਲੀ 'ਚ, ਕਾਮ ਕੀ ਰਾਜਨੀਤੀ, ਨਾਮ ਕੀ ਰਾਜਨੀਤੀ ਨਹੀਂ, ਕਾਮ ਕੀ ਰਾਜਨੀਤੀ। ਬੜਾ ਸਫਲ ਹੋਇਆ ਦਿੱਲੀ ਦੇ ਸਕੂਲ, ਦਿੱਲੀ ਦੇ ਮੁਹੱਲਾ ਕਲੀਨਿਕ, ਦਿੱਲੀ 'ਚ ਬਿਜਲੀ ਪਾਣੀ ਫ੍ਰੀ। ਉਹੀ ਫੈਸਲਾ ਅਸੀਂ ਇੱਥੇ ਕਰਤਾ। ਤਾਂ ਕਿ ਸਿੱਖਣ ਸਿੱਖਣ 'ਚ ਕੀ ਹਰਜ ਹੈ ਬਈ, ਭਾਵੇਂ ਜਿੱਥੋਂ ਮਰਜ਼ੀ ਸਿੱਖ ਲਓ। ਭ੍ਰਿਸ਼ਟਾਚਾਰ ਦੇ ਖਿਲਾਫ ਫੋਨ ਨੰਬਰ ਜਾਰੀ ਕੀਤੇ। ਮੈਂ ਨਹੀਂ ਕਹਿੰਦਾ ਸਾਰੇ ਕਰਪਸ਼ਨ ਖਤਮ ਹੋ ਗਈ ਹੋਊ, ਪਰ ਬਹੁਤ ਘਟ ਗਈ। ਲੁਧਿਆਣਾ ਹੱਬ ਹੈ ਇੰਡਸਟਰੀ ਦਾ, ਬਹੁਤ ਸਾਰੇ ਮੇਰੇ ਦੋਸਤ ਮਿੱਤਰ ਆਏ ਵੀ ਹੋਣਗੇ ਇੰਡਸਟਰੀ ਤੋਂ। ਵੱਡੇ ਵੱਡੇ ਇੰਡਸਟਰੀਅਲ ਜਿਹੜੇ ਹੱਬ ਨੇ ਉਹ ਆ ਰਹੇ ਨੇ। ਪਾਲਿਸੀਆਂ ਸੌਖੀਆਂ ਕਰਤੀਆਂ। ਹੁਣ ਤੱਕ ਘੱਟੋ ਘੱਟ ਪੈਂਹਠ ਹਜ਼ਾਰ ਕਰੋੜ ਰੁਪਏ ਦੀ ਇਨਵੈਸਟਮੈਂਟ ਆ ਚੁੱਕੀ ਹੈ, ਜਿਹੜੀ ਲੱਗ ਚੁੱਕੀ ਹੈ। ਉਹਦੇ ਨਾਲ ਦੋ ਲੱਖ ਅਠਾਨਵੇਂ ਹਜ਼ਾਰ ਮੁੰਡੇ ਕੁੜੀਆਂ ਨੂੰ ਕੰਮਕਾਰ ਮਿਲੂਗਾ ਜੀ, ਦੋ ਲੱਖ ਅਠਾਨਵੇਂ ਹਜ਼ਾਰ ਨੂੰ। ਮੈਂ ਤਿੰਨ ਲੱਖ ਵੀ ਕਹਿ ਸਕਦਾ ਸੀ, ਪਰ ਨਹੀਂ, ਮੈਂ ਉਨੇ ਹੀ ਕਹੂੰਗਾ ਜਿੰਨੇ ਹੁੰਦੇ ਨੇ। ਇੱਕ ਨਵੀਂ ਚੀਜ਼ ਕਰ ਰਹੇ ਹਾਂ ਪੰਜਾਬ 'ਚ, ਕੱਲ ਨੂੰ ਇੱਕ ਨਵੀਂ ਪੁਲਿਸ ਬਣਾ ਰਹੇ ਹਾਂ, ਉਹਦਾ ਨਾਮ ਹੈ ਐਸ ਐਸ ਐਫ। ਕੱਲ ਨੂੰ ਲਾਂਚ ਕਰ ਰਹੇ ਹਾਂ ਪੀਏਪੀ ਗਰਾਊਂਡ ਜਲੰਧਰ 'ਚ। ਐਸ ਐਸ ਐਫ ਕੌਣ ਹੈ? ਸੜਕ ਸੁਰੱਖਿਆ ਫੋਰਸ। ਬਹੁਤ ਐਕਸੀਡੈਂਟ ਹੁੰਦੇ ਆ ਜਿੱਥੇ ਆਪਣੇ ਪਿਆਰੇ ਮਾਰੇ ਜਾਂਦੇ ਆ, ਜਿੱਥੇ ਮਿੱਤਰ ਪਿਆਰੇ ਮਾਰੇ ਜਾਂਦੇ ਆ, ਜਿੱਥੇ ਰਿਸ਼ਤੇਦਾਰ, ਦੋਸਤ, ਮਿੱਤਰ, ਟੱਬਰਾਂ ਦੇ ਟੱਬਰ ਹੀ ਖਤਮ ਹੋ ਜਾਂਦੇ ਆ ਇੱਕ ਐਕਸੀਡੈਂਟ 'ਚ ਬਸ।
ਇਹ ਗੱਲਾਂ ਬੜੀਆਂ ਮੈਨੂੰ ਦਿਲ ਨੂੰ ਦੁੱਖ ਪਹੁੰਚਾਉਂਦੀਆਂ ਨੇ ਕਿ ਬਚ ਸਕਦੇ ਸੀ ਜੇ ਟਰੱਕ ਖੜਾ ਨਾ ਹੁੰਦਾ। ਕਹਿੰਦੇ ਜੀ ਖੜੇ ਟਰੱਕ ਦੇ ਥੱਲੇ ਵੜ ਗਈ ਗੱਡੀ, ਪੰਜ ਦੇ ਪੰਜੇ ਮਰ ਗਏ, ਨੌਜਵਾਨ ਮਰ ਗਏ। ਆਏ ਰੱਬਾ। ਅਸੀਂ ਇੱਕ ਸੜਕ ਸੁਰੱਖਿਆ ਫੋਰਸ ਬਣਾ ਰਹੇ ਹਾਂ। ਉਹਨਾਂ ਨੂੰ ਇੱਕ ਸੌ ਉਨੱਤੀ ਗੱਡੀਆਂ ਤੇ ਉਹਨਾਂ ਨੂੰ ਨਵੀਂ ਵਰਦੀ ਤੇ ਉਹਨਾਂ ਦਾ ਨਵਾਂ ਵਿਧਾਨ ਸੰਵਿਧਾਨ ਬਣਾ ਕੇ ਸੜਕਾਂ ਤੇ ਹੋਣਗੇ। ਜੇ ਪੰਜਾਹ ਪਰਸੈਂਟ ਵੀ ਘਟਾ ਲਏ ਨਾ, ਤਿੰਨ ਹਜ਼ਾਰ ਪੰਜਾਬੀਆਂ ਦੀਆਂ ਜਾਨਾਂ ਬਚਾ ਲਾਂਗੇ ਇੱਕ ਸਾਲ 'ਚ, ਤਿੰਨ ਹਜ਼ਾਰ। ਕੱਲ ਨੂੰ ਅਨਾਉਂਸ ਕਰ ਐਸ ਐਸ ਐਫ। ਤੁਹਾਡੇ ਸਾਹਮਣੇ ਝਾਕੀ ਨਿਕਲੀ, ਉਹ ਸਾਹਮਣੇ ਖੜੀ ਹੈ ਮਾਈ ਭਾਗੋ। ਮਾਈ ਭਾਗੋ ਕੌਣ ਸੀ? ਮਾਈ ਭਾਗੋ ਪਹਿਲੀ ਸਿੱਖ ਵਾਰੀਅਰ ਸੀ। ਜਿਵੇਂ ਆਪਾਂ ਝਾਂਸੀ ਦੀ ਰਾਣੀ ਵਾਲੇ ਪੜ੍ਹਦੇ ਆ, ਇਦਾਂ ਹੀ ਮਾਈ ਭਾਗੋ ਨਾਰੀ ਸ਼ਕਤੀ ਦਾ ਪ੍ਰਤੀਕ। ਮਾਈ ਭਾਗੋ ਦੇ ਨਾਂ ਤੇ ਕੁੜੀਆਂ ਨੂੰ ਫੌਜ 'ਚ ਭਰਤੀ ਕਰਨ ਵਾਸਤੇ ਟ੍ਰੇਨਿੰਗ ਸੈਂਟਰ ਹੈ ਮੋਹਾਲੀ ਦੇ ਵਿੱਚ। ਔਰ ਮੈਨੂੰ ਇਸ ਗੱਲ ਦਾ ਬਹੁਤ ਦੱਸਣ ਵੇਲੇ ਸਕੂਨ ਮਿਲ ਰਿਹਾ ਹੈ ਤੇ ਖੁਸ਼ੀ ਵੀ ਹੋ ਰਹੀ ਹੈ। ਜਦੋਂ ਵੀ ਹੁਣ ਤੱਕ ਮੈਂ ਬਿਆਲੀ ਚਾਲੀ, ਬਿਆਲੀ ਤਾਂ ਨਹੀਂ ਹੈਗੀ ਅਜੇ, ਇਕਤਾਲੀ ਹਜ਼ਾਰ ਦੇ ਨੇੜੇ ਤੇੜੇ ਸਰਕਾਰੀ ਨੌਕਰੀਆਂ ਦੇ ਚੁੱਕਿਆ ਔਰ ਉਹਦੇ ਚੋਂ ਅੱਧ ਤੋਂ ਵੱਧ ਕੁੜੀਆਂ ਨੇ, ਭਾਵੇਂ ਪਟਵਾਰੀ ਹੋਣ, ਭਾਵੇਂ ਸਬ ਇੰਸਪੈਕਟਰ ਹੋਣ, ਐਸਡੀਓ ਹੋਣ, ਕੁੜੀਆਂ ਕੁੜੀਆਂ ਮੈਰਿਟ ਦੇ ਵਿੱਚ ਆਉਂਦੀਆਂ ਨੇ ਤੇ ਕੁੜੀਆਂ ਨੂੰ ਫਿਰ ਬੁਲਾਇਆ ਜਾਂਦਾ ਘਰੋਂ। ਆ ਹੁਣ ਪਿੱਛੇ ਜੇ ਆਮ ਤੌਰ ਤੇ ਕੁੜੀਆਂ ਨੂੰ ਕਿਹਾ ਜਾਂਦਾ ਜੰਮਣ ਵੇਲੇ ਕਿ ਭਾਈ ਤੇਰੇ ਪੱਥਰ ਮੱਥੇ ਮਾਰਿਆ ਰੱਬ ਨੇ, ਰੱਬ ਨੇ ਕੋਈ ਪੁਰਾਣੇ ਜਨਮ ਦੇ ਤੇਰੇ ਪਾਪ ਸੀ ਤਾਂ ਤੇਰੇ ਘਰੇ ਧੀ ਜੰਮ ਪਈ। ਨਹੀਂ, ਏਦਾਂ ਨਹੀਂ ਹੋ ਸਕਦਾ। ਆ ਮੰਡੀ ਗੋਬਿੰਦਗੜ੍ਹ ਕੋਲ ਇੱਕ ਪਿੰਡ ਹੈ, ਦੋ ਸਕੀਆਂ ਭੈਣਾਂ ਜੋੜੀਆਂ ਜੋੜੀਆਂ ਭੈਣਾਂ ਜੱਜ ਬਣ ਗਈਆਂ ਜੀ। ਜਦੋਂ ਪਹਿਲਾਂ ਕਹਿੰਦੇ ਸੀ ਇਹ ਤਾਂ ਪੱਥਰ ਮੱਥੇ ਮਾਰਿਆ, ਹੁਣ ਹੋਈ ਉਹੀ ਬੰਦੇ ਮਠਿਆਈ ਦੇ ਗਾਜਰ ਪਾਕ ਦੇ ਡੱਬੇ ਲੈ ਕੇ ਆ ਰਹੇ ਨੇ। ਸਾਡੀਆਂ ਧੀਆਂ ਜਿਹੜੀਆਂ ਨੇ ਬਹੁਤ ਕੁਝ ਕਰ ਸਕਦੀਆਂ ਨੇ, ਮੌਕਾ ਤਾਂ ਦਿਓ ਨਾ। ਮੈਂ ਇੱਕ ਹੋਰ ਇੱਕ ਨਿੱਜੀ ਅਨਾਉਂਸਮੈਂਟ ਕਰਨੀ ਚਾਹੁੰਦਾ, ਹੈਗੀ ਸੋਸ਼ਲ ਹੈ। ਮੇਰੇ ਘਰੇ ਵੀ ਖੁਸ਼ੀ ਆਉਣ ਵਾਲੀ ਹੈ ਮਾਰਚ ਦੇ ਮਹੀਨੇ, ਮਾਰਚ ਦੇ ਮਹੀਨੇ।